ਮਾਰਨਿੰਗ ਫਰੈਂਡਸ, ਸਵੇਰ ਦੇ ਵੱਜੇ ਆ 7 ਤੇ ਮੈਂ ਬਣਾਉਂਦੀ ਪਈ ਚਾਹ ਆਪਣੇ ਲਈ। ਅੱਜ ਮੇਰੇ ਮੰਮੀ ਘਰ ਹੈ ਨਹੀਂ, ਕੱਲ੍ਹ ਦੇ ਗਏ ਹੋਏ ਨਾਨੀ ਘਰ ਤੇ ਮੇਰੇ ਬ੍ਰਦਰ ਨੇ ਚਲ ਜਾਣਾ ਸੀ ਬਾਹਰ ਤਾਂ ਕਰਕੇ। ਤੇ ਰਾਤੀ ਨਾ ਮੇਰਾ ਇੰਨਾ ਗਲਾ ਖਰਾਬ ਹੋਇਆ, ਹੁਣ ਵੀ ਖਰਾਬ ਆ। ਪਤਾ ਨਹੀਂ ਕੱਲ੍ਹ ਸ਼ਾਇਦ ਮੈਂ ਫਰੂਟੀ ਪੀ ਲਈ, ਉਹਦੇ ਨਾਲ ਹੋ ਗਿਆ, ਕਿਉਂਕਿ ਮੈਂ ਮਾਜ਼ਾ ਪੀ ਲਈ ਸੀ। ਮੈਂ ਪੀਂਦੀ ਨਹੀਂ, ਉਹ ਮੈਨੂੰ ਸੂਟ ਨਹੀਂ ਕਰਦੀ। ਕੱਲ੍ਹ ਮੇਰਾ ਦਿਲ ਕੀਤਾ, ਸਮੋਸੇ ਬਣਾਏ ਸੀ ਮੈਂ, ਉਹਦੇ ਨਾਲ ਪੀ ਲਏ ਮੈਂ ਤੇ ਗਲਾ ਬਹੁਤ ਜ਼ਿਆਦਾ ਖਰਾਬ ਹੋਇਆ। ਤੇ ਹੁਣ ਮੈਂ ਚਾਹ ਬਣਾਉਂਦੀ ਪਈ, ਫਾਦਰ ਨੇ ਪੀ ਲਈ, ਕਹਿੰਦੇ ਮੇਰੇ ਲਈ ਨਾ ਬਣਾਈ। 6 ਵਜੇ ਉਹਨਾਂ ਨੇ ਦੁੱਧ ਵਗੈਰਾ ਲੈਣ ਜਾਣਾ ਹੁੰਦਾ। ਮੈਂ ਉੱਠੀ ਹਾਂ 6:30 ਤੇ ਲਾਈਟ ਨਹੀਂ ਆਈ ਸਾਡੀ 2 ਦਿਨ ਤੇ ਉਹਦੇ ਨਾਲ ਕਾਫੀ ਜ਼ਿਆਦਾ ਬੁਰਾ ਹਾਲ ਰਿਹਾ। ਦੁੱਧ ਵਗੈਰਾ ਵੀ ਖਰਾਬ ਖਰਾਬ ਹੋ ਗਿਆ। ਅੱਜ ਮੈਂ ਬਣਾਉਂਗੀ ਪਨੀਰ ਤੇ ਆ ਕੱਲ੍ਹ ਵਾਲਾ ਆ, ਸਵੇਰ ਵਾਲਾ। ਤੇ ਬਹੁਤ ਮਤਲਬ ਜ਼ਿਆਦਾ ਗਰਮੀ ਸੀ। ਉਧਰ ਤਾਂ ਬਾਰਿਸ਼ ਪੈਣ ਦੇ ਨਾਲ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀ, ਲੇਕਿਨ ਬਿਨਾਂ ਪੱਖੇ ਤੋਂ ਔਖਾ। ਬੈਨੀ ਸੁੱਤਾ ਪਿਆ ਆ। ਮੈਂ ਸੁੱਤੇ ਸੁੱਤੇ ਥੋੜ੍ਹਾ ਜਿਹਾ ਕੰਮ ਕਰ ਲਿਆ ਤੇ ਭਿੰਡੀ ਦੀ ਸਬਜ਼ੀ ਬਣਾਉਣੀ ਆ ਤੇ ਧੋ ਕੇ ਰੱਖੀ ਹੋਈ ਆ ਕੱਲ੍ਹ ਦੀ ਤੇ ਉੱਪਰ ਲੱਗੀਆਂ ਹੋਈਆਂ ਦੋ ਤਿੰਨ, ਮੈਂ ਉਹ ਵੀ ਤੋੜ ਕੇ ਰੱਖੀਆਂ, ਮੈਨੂੰ ਲੈ ਕੇ ਆਉਂਦਾ, ਯਾਦ ਭੁੱਲ ਜਾਂਦਾ। ਹੁਣ ਮੈਂ ਇੱਦਾਂ ਹੀ ਬਣਾ ਲੈਣੀ ਆ। ਤੇ ਆਹ ਹੈਗੀ ਚੀਕੂ ਪਲਾਟ ਦੇ। ਤੇ ਚਾਹ ਬਣ ਗਈ ਆ। ਬੈਨੀ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਬੋਲ ਦੋ। ਨਹੀਂ ਬੋਲਣਾ? Good morning, good morning. Beni ਨੂੰ ਹੋ ਗਈ ਹਲਕੀ ਹਲਕੀ ਖਾਂਸੀ ਤੇ ਮੈਂ ਹੁਣ ਲੱਗੀ ਸਬਜ਼ੀ ਬਣਾਉਣ। ਸਬਜ਼ੀ ਵਗੈਰਾ ਕੱਟ ਕੇ ਮੈਂ ਤਿਆਰ ਕਰ ਲਈ ਆ, ਬਸ ਤੜਕਾ ਹੀ ਲਾਉਣਾ ਆ। ਉਸ ਤੋਂ ਬਾਅਦ ਥੋੜ੍ਹੀ ਜਿਹੀ ਰੋਟੀ ਬਣਾ ਲਾਂਗੇ। ਇਹਨੂੰ ਮੈਂ ਲਟਾਇਆ ਹੋਇਆ ਇੱਥੇ। ਮੈਂ ਥੋੜ੍ਹਾ ਜਿਹਾ, ਮੈਂ ਕਿਹਾ ਚੱਲ ਚੱਕ ਲਵਾਂ, ਬੱਚਾ ਬੋਰ ਹੋ ਜਾਂਦਾ ਨਾ ਕਈ ਵਾਰੀ ਵਿੱਚ ਵਿੱਚ, ਚੱਕਣਾ ਚਾਹੀਦਾ ਹੈ, ਹੈ ਨਾ ਬੈਨੀ? तुझे क्या हो गया बेबी?
ਟਾਈਮ ਹੋ ਗਿਆ 9:30 ਵਜੇ ਦਾ ਤੇ ਮੈਂ ਘਰ ਦਾ ਪੂਰਾ ਕੰਮ ਖਤਮ ਕਰ ਲਿਆ। ਝਾੜੂ, ਪੋਚਾ, ਰੋਟੀ ਵਗੈਰਾ ਸਾਰਾ ਕੁਝ ਬਣਾ ਕੇ ਰੱਖਤਾ, ਭਾਂਡੇ। ਹੁਣ ਬਸ ਰੋਟੀ ਖਾਣੀ ਆ ਤੇ ਸਬਜ਼ੀ ਦੇਖਣ ਨੂੰ ਅੱਜ ਬੜੀ ਸਵਾਦ ਆ ਲੱਗਦੀ। ਹੁਣ ਮੈਂ ਤੇ ਬੈਨੀ ਨਹਾਉਂਗੇ, ਫਿਰ ਡੈਡੀ ਨੇ ਨਹਾ ਕੇ ਰੋਟੀ ਖਾ ਲਾਂਗੇ, ਫਿਰ ਸਾਡਾ ਸਾਰਾ ਕੰਮ ਖਤਮ, ਬਸ ਭਾਂਡਿਆਂ ਦਾ। ਤੇ ਇਹੀ ਬੈਨੀ ਥੋੜਾ ਪਹਿਲੇ ਉਹ ਹੋ ਜਾਂਦਾ ਨਾ। ਤੇ ਦਹੀਂ ਨਾ ਦੁੱਧ 2-3 ਦਿਨ ਪੁਰਾਣਾ ਪਿਆ ਕਿਉਂਕਿ ਲਾਈਟ ਹੈ ਨਹੀਂ ਸੀ ਤੇ ਖਰਾਬ ਹੋਣ ਦਾ ਮਤਲਬ ਕਿ ਚਾਂਸਸ ਲੱਗਦੇ ਆ। ਮੈਂ ਇਹਦਾ ਪਨੀਰ ਬਣਾ ਲੈਣਾ ਤੇ ਉਦੋਂ ਮੈਂ ਪੀਤਾ ਸੀ ਤੇ ਥੋੜਾ ਨਾ ਖੱਟਾ ਸੀਗਾ ਤੇ ਮੈਂ ਉਸ ਤੋਂ ਬਾਅਦ ਇਹਦੀ ਨਾਲ ਚਾਹ ਬਣਾਈ ਆ, ਮਤਲਬ ਦੂਸਰਾ ਸੀ, ਉਸ ਤੋਂ ਬਾਅਦ ਪੁਰਾਣੇ ਦੁੱਧ ਦੀ ਨਾ ਤਾਂ ਮੈਂ ਚਾਹ ਬਣਾਈ ਆ, ਨਾ ਮੈਂ ਪੀਤਾ। ਮੈਂ ਇਹਦਾ ਬਣਾਉਂਗੀ ਪਨੀਰ। ਪਨੀਰ ਬਣਾਇਆ ਮੈਂ ਸਿਰਕੇ ਦਾ। ਸਿਰਕੇ 'ਚ ਥੋੜਾ ਜਿਹਾ ਪਾਣੀ ਵੀ ਪਾਇਆ ਸੀਗਾ ਤੇ ਆਹ ਵੀ ਦੁੱਧ ਵਿੱਚ ਹੀ ਪੁਰਾਣਾ ਹੀ ਪੁਰਾਣਾ ਆ। ਲਓ ਜੀ, ਪਨੀਰ ਜਿਹੜਾ ਬਣ ਚੱਲਾ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਅੱਜ ਫੇਰ, ਮੈਨੂੰ ਲੱਗਦਾ ਕਿ ਬਾਰਿਸ਼ ਹੋਊਗੀ ਕਿਉਂਕਿ ਬੱਦਲ ਆਉਂਦੇ ਪਏ ਆ ਫੇਰ। ਕਿ ਬੈਨੀ ਸੋ ਗਿਆ, ਹੁਣ ਬਸ ਰੋਟੀ ਖਾਣੀ ਆ। ਤੇ ਲੱਸੀ ਜਿਹੜੀ ਆ ਉਹ ਮੈਂ ਬਣਾਈ ਆ ਮਿੱਠੀ ਤੇ ਬਾਕੀ ਦਹੀਂ ਹੋਰ ਲਗਾਉਣਾ, ਦੁੱਧ ਕਾਫੀ ਜ਼ਿਆਦਾ ਪਿਆ ਹੋਇਆ ਹੈ ਤੇ ਬਣਦਾ ਪਿਆ, ਬਸ ਬਣ ਹੀ ਚੱਲਾ, ਫੁੱਟਣਾ ਸ਼ੁਰੂ ਹੋ ਗਿਆ। ਕਿਉਂਕਿ ਨਿੰਬੂ ਨਾ ਕਾਫੀ ਜ਼ਿਆਦਾ ਪੈਂਦਾ, ਮੈਂ ਦੇਖਿਆ ਨਿੰਬੂ ਦੇ ਨਾਲ ਸਿਰਕਾ ਜਿਹੜਾ ਥੋੜਾ ਪੈਂਦਾ ਆ ਤੇ ਜਲਦੀ ਪਨੀਰ ਬਣ ਜਾਂਦਾ। ਇਹਨੂੰ ਮੈਂ ਇੱਕ ਬੋਇਲ, ਮਤਲਬ ਕਿ ਬੋਇਲ ਦੇ ਲਾਗੇ ਛਾਗੇ ਪਹੁੰਚ ਗਿਆ ਸੀ ਤੇ ਫਿਰ ਮੈਂ ਇਹਦੇ ਵਿੱਚ ਪਾ ਦਿੱਤਾ। ਮਲਾਈ ਵੀ ਵਿੱਚ ਹੀ ਰਹਿਣ ਦਿੱਤੀ ਕਿ ਖਰਾਬ ਨਾ ਹੋਈ ਹੋਵੇ। ਤੇ ਲਓ ਜੀ, ਪਨੀਰ ਬਣ ਗਿਆ। ਇਹਦੀ ਮੈਂ ਨਾ ਸਬਜ਼ੀ ਨਹੀਂ ਬਣਾਉਣੀ ਅੱਜ, ਮੈਂ ਬਣਾਉਂਗੀ ਛੇਨਾ ਮੁਰਗੀ। ਤੇ ਜਦੋਂ ਐ ਨਾ ਪਾਣੀ ਪਾਣੀ ਜਿਹਾ ਅਲੱਗ ਹੋ ਜਾਵੇ ਨਾ, ਉਹਦਾ ਮਤਲਬ ਹੁੰਦਾ ਸਾਰਾ ਪਨੀਰ ਬਣ ਗਿਆ। ਪਰ ਹਜੇ ਨਾ ਥੋੜਾ ਵਾਈਟ ਵਾਈਟ ਜਿਹਾ। ਕਿਉਂਕਿ ਪਨੀਰ ਆਪਾਂ ਰਾਤੀ ਵੀ ਖਾਧਾ ਸੀ, ਕੱਲ ਵੀ ਖਾਣਾ। ਕੱਲ ਮੇਰੀ ਜਿਹੜੀ ਦਾਦੀ ਚਾਚੀ ਲੱਗਦੀ, ਉਹਨਾਂ ਦਾ ਹੈਗੀ ਆ ਕਿਰਿਆ, ਇਸ ਕਰਕੇ ਫਿਰ ਇਹਦਾ ਆਪਾਂ ਬਣਾਵਾਂਗੇ ਛੇਨਾ ਮੁਰਗੀ, ਮਤਲਬ ਛੇਨਾ, ਛੇਨਾ ਕਹਿੰਦੇ ਹਿੰਦੀ 'ਚ ਸ਼ਾਇਦ। ਇਹਨੂੰ ਕਰ ਦਿੰਦੇ ਆ ਬੰਦ। ਤੇ ਬੈਨੀ ਸਾਡਾ ਉੱਠ ਗਿਆ। ਸ਼ਨਾ, ਨੀਨੀ ਕਰ ले और बेटा, नीनी नहीं करनी और? थोड़ी सी तो नीनी करते हो।
बैनी की डॉली, बैनी की डॉली, कहाँ है बैनी की डॉली? अरे बैनी की डॉली, अरे बैनी तो बहुत खुश हो रहा है डॉली को देख के, है ना बैनी? इतना खुश हो रहा है डॉली को देख के। बैनी की डॉली, बैनी की डॉली, है ਨਾ? ਇਹ ਸ਼ਾਮ ਦੇ ਵੱਜੇ ਆ, ਕਿੰਨੇ ਵਜੇ ਬੈਨੀ? ਪਤਾ ਨਹੀਂ ਕਿੰਨੇ ਵਜੇ, ਸ਼ਾਇਦ 7 ਵਜੇ ਆ। ਤੇ ਮੈਂ ਨਾ ਹੁਣ ਡਾਕਟਰ ਨੂੰ ਬੁਲਾਇਆ ਸੀ, ਕਾਫੀ ਜ਼ਿਆਦਾ ਬੁਖਾਰ ਹੋ ਗਿਆ। ਤੇ ਮੈਨੂੰ ਪਹਿਲਾਂ ਕਦੀ ਬੁਖਾਰ ਨਹੀਂ ਹੋਇਆ ਹੁੰਦਾ ਸੀਗਾ, ਹੁਣ ਪ੍ਰੈਗਨੈਂਸੀ, ਡਿਲੀਵਰੀ ਤੋਂ ਬਾਅਦ ਨਾ ਮੈਨੂੰ ਬੁਖਾਰ ਹੀ ਹੋਈ ਜਾਂਦਾ। ਡਾਕਟਰ ਕਹਿੰਦੇ 102 ਬੁਖਾਰ ਆ ਤੇ 103 ਜਾਂ 4 ਲਾਸਟ ਟਾਈਮ ਸੀਗਾ। ਤੇ ਹੁਣ ਮੈਂ ਆਪਣੀ ਪਹਿਲੀ ਮੈਡੀਸਿਨ ਲੈ ਲਈ ਆ ਤੇ ਮੈਂ ਉਦੋਂ ਦੀ ਸੁੱਤੀ ਪਈ ਕੰਮ ਕਰਕੇ, ਹੈ ਨਾ ਬੈਨੀ? ਬੈਨੀ मुझे ਮਿਸ ਕਰ ਰਹਾ ਥਾ, ਹੈ ਨਾ? ਮਿਸ ਕਰਦਾ ਸੀ ਮੈਨੂੰ, ਮੇਰਾ ਪੁੱਤ, ਮੇਰਾ ਸੋਨਾ। ਬੈਨੀ, ਡਾਲੀ ਕਿੱਥੇ ਆ ਤੇਰੀ? ਨਹੀਂ ਆਈ ਆ। ਤੇ ਇੰਨੀ ਸਾਰੀ ਦਵਾਈ ਦੇ ਦਿੱਤੀ ਆ। ਆ ਮੰਮੀ ਦੀ ਆ, ਮੰਮੀ ਦਾ ਵੀ ਮੂੰਹ ਪੱਕਾ ਹੋਇਆ ਆ। ਤੇ ਆਹ ਹੈਗੀ ਆ ਮੇਰੀ। ਤੇ ਮੈਂ ਨਾ ਪਨੀਰ ਬਣਾਇਆ ਸੀ, ਪਨੀਰ ਬਣਾ ਕੇ ਮੈਂ ਸੋਚਿਆ ਸੀਗਾ ਕਿ ਮੈਂ ਬਣਾਉਂਗੀ ਜਾਂ ਛੇਣਾ ਮੁਰਗੀ ਜਾਂ ਫਿਰ ਰਸਗੁੱਲੇ, ਪਰ ਮੇਰੇ 'ਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਉੱਠ ਵੀ ਸਕਾਂ। ਮੈਂ ਬਸ ਚਾਹ ਮਸੀਂ ਬਣਾਈ, ਕਿਉਂਕਿ ਲੱਸੀ ਪੀਤੀ ਸੀ ਮਿੱਠੀ ਸਵੇਰੇ, ਤੇ ਫਿਰ ਡੈਡੀ ਨੂੰ ਨੀਂਦ ਆਉਣੀ ਸੀ ਦੁਕਾਨ ਤੇ। ਫਿਰ ਮੈਂ ਚਾਹ ਬਣਾ ਦਿੱਤੀ, ਨਾਲੇ ਆਪ ਪੀਤੀ। ਫਿਰ ਉਸ ਤੋਂ ਬਾਅਦ ਮੈਂ ਸੌ ਗਈ, ਮੈਨੂੰ ਨਹੀਂ ਪਤਾ ਮੈਂ ਕਿੱਥੇ ਆ। ਵਿੱਚ ਵਿੱਚ ਇਹ ਮੈਨੂੰ ਉਠਾਲੀ ਗਿਆ 2 ਘੰਟੇ ਬਾਅਦ। ਫਿਰ ਜਾ ਕੇ ਮੰਮੀ ਆਏ ਸੀ, ਫਿਰ ਮੈਂ ਸੁੱਤੀ ਚੈਨ ਨਾਲ, ਹੈ ਨਾ ਭੈਣੀ? ਅੱਜ ਮੰਮੀ ਨੂੰ ਮੈਂ ਖਿਚੜੀ ਬਣਾਉਣ ਨੂੰ ਕਿਹਾ ਆ, ਆਲੂ ਪਾ ਕੇ, ਆਲੂ ਪਿਆਜ਼ ਵਾਲੀ। ਤੇ ਬਾਕੀ ਦੇਖਦੇ ਹਾਂ ਹੁਣ, ਹੈ ਨਾ ਸੋਨਾ? ਮੇਰੀ ਸੋਨਾ।